ਮਾਨਯੋਗ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਪਟਿਆਲਾ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਹ ਜਿਹੜੀ ਹੈਗੀ ਹੈ ਸਵੀਪ ਵੈਨ ਚਲਾਈ ਗਈ ਹੈ ਤਾਂ ਕਿ ਤੁਸੀਂ ਜਿਹੜੀਆਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਪਾਰਟਿਸਿਪੇਟ ਕਰ ਸਕੋ। ਤੁਸੀਂ ਅ, ਬਤੌਰ ਨੌਜਵਾਨ ਤੁਹਾਡਾ ਫਰਜ਼ ਹੈਗਾ ਕਿ ਤੁਸੀਂ ਆਪਣੀ ਵੋਟ ਤੇ ਆਪਣੇ ਆਲੇ ਦੁਆਲੇ ਜਿੰਨੇ ਵੀ ਨੌਜਵਾਨ ਹੋਰ ਵੋਟਰ ਹੈਗੇ ਨੇ, ਉਹਨਾਂ ਨੂੰ ਵੀ ਤੁਸੀਂ ਇਹਦੇ ਬਾਰੇ ਗਾਈਡ ਕਰਨਾ ਹੈਗਾ। ਤੇ ਅੱਜ ਦੀਆਂ ਜਿਹੜੀ ਹੈਗੀ ਆ ਡੈਮੋਨਸਟ੍ਰੇਸ਼ਨ ਦੇ ਵਿੱਚ ਤੁਸੀਂ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਮਿਲੇਗੀ ਕਿ ਜਿਹੜੀ ਹੈਗੀ ਹੈ ਇਹ VOTING machine ਚੱਲਦੀ ਕਿਵੇਂ ਹੈ, ਕਿਸ ਤਰ੍ਹਾਂ ਤੁਸੀਂ ਆਪਣੀ ਵੋਟ ਕਾਸਟ ਕਰਨੀ ਹੈ, ਇਹਦੇ ਕੀ ਕੀ ਪੈਰਾਮੀਟਰ। ਸਰ, ਮੈਂ ਰੁਪਿੰਦਰ ਸਿੰਘ, ਨੋਡਲ ਅਫਸਰ ਸਵੀਪ ਸਿਟੀ ਪਟਿਆਲਾ। ਮਾਨਯੋਗ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਸਿਟੀ ਪਟਿਆਲਾ ਦੇ ਵੱਖ-ਵੱਖ ਅਦਾਰਿਆਂ ਦੇ ਵਿੱਚ ਵੋਟਰ ਜਾਗਰੂਕਤਾ ਸੰਬੰਧੀ ਇਹ ਵੈਨ ਜਿਹੜੀ ਚਲਾਈ ਜਾ ਰਹੀ ਹੈ, ਜਿਹਦੇ ਨਾਲ ਇੱਕ ਈ ਵੀ ਐਮ ਆਪਣਾ ਮਸ਼ੀਨ ਜਿਹੜੀ ਹੈ, ਉਹਦੇ ਰਾਹੀਂ ਵੀ ਇਹ ਸਾਰੇ ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ ਗਾਈਡ ਕੀਤਾ ਜਾ ਰਿਹਾ ਹੈ ਕਿ ਤੁਸੀਂ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਿਸ ਤਰ੍ਹਾਂ ਕਰਨੀ ਹੈਗੀ ਹੈ। ਤੇ ਇਸ ਤੋਂ ਇਲਾਵਾ ਆਪਣੇ ਵੋਟ ਬਣਵਾਉਣ ਦੇ ਜੋ ਵੀ ਵੱਖ-ਵੱਖ ਤਰੀਕੇ ਪ੍ਰਾਪਤ ਹੈਗੇ ਨੇ, ਜਿਵੇਂ ਕਿ ਆਨਲਾਈਨ VOTING ਦੇ ਲਈ ਵੋਟਰ ਹੈਲਪਲਾਈਨ ਐਪ ਹੈ, Election Commission India of India the website ਹੈ, ਉਸ ਦੀ ਵਰਤੋਂ ਨਾਲ ਜਾਂ ਆਪਣੇ ਬੂਥ ਦੇ ਉੱਤੇ ਅ, ਆਪਣਾ ਬੂਥ ਆਫਿਸਰ ਦੀ ਅ, ਸਹਾਇਤਾ ਦੇ ਨਾਲ ਕਿਸ ਤਰ੍ਹਾਂ ਇਹਨਾਂ ਨੇ ਅ, ਵੋਟ ਬਣਾਉਣੀ ਹੈਗੀ ਹੈ ਤੇ ਉਹਦੇ ਬਾਰੇ ਸ- ਮੁਕੰਮਲ ਜਾਣਕਾਰੀ ਪ੍ਰਦਾਨ ਕੀਤੀ ਜਾ ਰਹੀ ਹੈਗੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਬੱਚਿਆਂ ਨੂੰ ਪ੍ਰੈਕਟੀਕਲ ਇੱਥੇ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਈ ਵੀ ਐਮ ਮਸ਼ੀਨ ਦੇ ਰਾਹੀਂ ਕਿ ਉਹ ਕਿਸ ਤਰ੍ਹਾਂ ਆਪਣੀ ਵੋਟ ਕਾਸਟ ਸਕਦੇ ਹਨ ਤੇ ਆਪਣੇ ਸਮਾਜ ਦੇ ਵਿੱਚ ਆਪਣਾ ਕਿਸ ਤਰ੍ਹਾਂ ਯੋਗਦਾਨ ਪਾ ਸਕਦੇ ਹਨ।
ਸਰ, ਜਿਹੜੀ ਤੁਹਾਡੇ ਵੱਲੋਂ ਪ੍ਰੋਜੈਕਟ ਕਿੱਥੇ ਕਿੱਥੇ ਲੈ ਕੇ ਜਾਏ ਜਾ ਰਿਹਾ? ਸਾਰੇ ਜ਼ਿਲ੍ਹੇ ਦੇ ਵਿੱਚ ਤੁਸੀਂ ਲੈ ਕੇ ਜਾ ਰਹੇ ਹੋ ਜੀ?
ਇਹ ਸਰ ਅ, ਪੂ- ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਇਹ ਹਰ ਵੱਖ-ਵੱਖ ਹਲਕਿਆਂ ਦੇ ਵਿੱਚ ਹੋ ਰਿਹਾ ਹੈਗਾ। ਸਾਨੂੰ ਅ, ਇੱਕ ਸੌ ਪੰਦਰਾਂ ਪਟਿਆਲਾ ਜਿਹੜਾ ਹੈ ਸਿਟੀ ਦੀ ਅ, ਅ, ਜ਼ਿੰਮੇਵਾਰੀ ਸੌਂਪੀ ਗਈ ਸੀਗੀ ਤੇ ਅਸੀਂ ਉਹ ਨਿਭਾ ਰਹੇ ਹੈਗੇ ਜੀ।
ਅਜੇ ਵੀ ਲੱਗਦਾ ਜੀ ਬਹੁਤ ਸਾਰੇ ਲੋਕ ਜਿਹੜੇ ਅਵੇਅਰ ਨਹੀਂ ਹੈ ਔਰ ਉਹ ਵੋਟ ਨਹੀਂ ਬਣਾ ਰਹੇ, ਇਹਦਾ ਕੋਈ ਇਫੈਕਟ ਪੈ ਰਿਹਾ ਜੀ ਇਸ ਗੱਲ ਦਾ?
ਅ, ਸਰ, ਇਫੈਕਟ ਤਾਂ ਨੈਚੁਰਲੀ ਹੈ ਜੀ ਕਿ ਇਹ ਜਿਹੜਾ ਵੋਟ ਦਾ ਅਧਿਕਾਰ ਮਿਲਿਆ ਹੋਇਆ ਹੈਗਾ, ਬਹੁਤ ਹੀ ਕੁਰਬਾਨੀਆਂ ਦੇ ਨਾਲ ਮਿਲਿਆ ਹੋਇਆ ਹੈਗਾ ਤੇ ਇਹਦਾ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈਗੀ ਹੈ। ਨੌਜਵਾਨ ਵੋਟਰਾਂ ਨੂੰ ਇਸ ਦੇ ਪ੍ਰਤੀ ਜਾਗਰੂਕ ਹੋਣਾ ਚਾਹੀਦਾ ਹੈ ਤਾਂ ਜੋ ਆਪਣੇ ਸਮਾਜ ਦੀ ਸਿਰਜਣਾ ਹੋ ਸਕੇ।